ਹੋ ਕਦੇ ਅਸੀਂ ਪੀਂਦੇ ਸੀ ਸ਼ਰਾਬ ਵੀਰਿਓ, ਹੋ ਜਦੋਂ ਫੁੱਲਾਂ ਵਾਂਗ ਮਹਿਕਦਾ ਸੀ ਪੰਜਾਬ ਵੀਰਿਓ, ਹੋ ਜਦੋਂ ਹੁੰਦਾ ਸੀ ਵਾਂਗ ਦੇਸ਼ ਗੁਲਾਬ ਵੀਰਿਓ। ਹੋ ਐਸਾ ਕਿਹੜਾ ਸਾਡੇ ਤੇ ਹਨੇਰ ਛਾ ਗਿਆ, ਥਾਂ ਥਾਂ ਵਿਕੇ ਚਿੱਟਾ ਪੰਜਾਬ ਖਾ ਗਿਆ। ਹੋ ਥਾਂ ਥਾਂ ਵਿਕੇ ਚਿੱਟਾ ਪੰਜਾਬ ਖਾ ਗਿਆ, ਬਈ ਥਾਂ ਥਾਂ ਵਿਕੇ ਚਿੱਟਾ ਪੰਜਾਬ ਖਾ ਗਿਆ। ਹੋ ਜਿਹੜੇ ਖੇਡਦੇ ਸੀ ਕਬੱਡੀਆਂ ਉਹ ਸੜ ਸੁੱਕ ਗਏ, ਉਹ ਸਾਡੇ ਬੋਲਣ ਵਾਲੇ ਬੁੱਧੀਜੀਵੀ ਕਿੱਥੇ ਮੁੱਕ ਗਏ, ਉਹ ਸਾਡੇ ਬੋਲਣ ਵਾਲੇ ਬੁੱਧੀਜੀਵੀ ਕਿੱਥੇ ਮੁੱਕ ਗਏ। ਹੋ ਨੌਜਵਾਨ ਸਾਡਾ ਮਜ਼ਦੂਰ ਬਣ ਬਹਿ ਗਿਆ, ਧੀਆਂ ਸਾਡੀਆਂ ਨੂੰ ਜਿਸਮ ਵੇਚਣਾ ਪੈ ਗਿਆ। ਹੋ ਕਿਸੇ ਪੰਜਾਬੀ ਦਾ ਨਾ ਖੂਨ ਖੋਲਿਆ, ਹੋ ਲੁੱਟ ਗਿਆ ਪੰਜਾਬ ਕੋਈ ਨਹੀਂ ਉਹ ਬੋਲਿਆ। ਹੋ ਕਿਹੋ ਜਿਹਾ ਸਾਡਾ ਮਾੜਾ ਟਾਈਮ ਆ ਗਿਆ, ਥਾਂ ਥਾਂ ਵਿਕੇ ਚਿੱਟਾ ਪੰਜਾਬ ਖਾ ਗਿਆ, ਥਾਂ ਥਾਂ ਵਿਕੇ ਚਿੱਟਾ ਪੰਜਾਬ ਖਾ ਗਿਆ, ਬਈ ਥਾਂ ਥਾਂ ਵਿਕੇ ਚਿੱਟਾ ਪੰਜਾਬ ਖਾ ਗਿਆ। ਵੀਰੋ, ਭਗਤ ਸਿੰਘ ਲੜਨਾ ਨਹੀਂ ਚਾਹੁੰਦਾ ਸੀ ਪਰ ਉਹਨੂੰ ਲੜਨਾ ਪਿਆ। ਮੀਰਾ ਨੂੰ ਨੱਚਣਾ ਨਹੀਂ ਆਉਂਦਾ ਸੀ ਪਰ ਉਹਨੂੰ ਨੱਚਣਾ ਪਿਆ। ਮੈਨੂੰ ਗਾਉਣਾ ਨਹੀਂ ਆਉਂਦਾ ਪਰ ਮੈਨੂੰ ਗਾਉਣਾ ਪਿਆ। ਕੀ ਕੁਛ ਹੋ ਗਿਆ ਸਾਡੇ ਪੰਜਾਬ 'ਚ, ਜਵਾਨੀ ਖਤਮ ਹੋ ਗਈ। ਸਾਡੀਆਂ ਧੀਆਂ, ਉਹ ਕਹਿਣ ਦੀ ਲੋੜ ਨਹੀਂ, ਜੇ ਚੀਨ ਦੀਆਂ ਕੁੜੀਆਂ ਰਾਕਟ ਚਲਾਉਂਦੀਆਂ, ਫਾਈਟਰ ਜੈਟ ਚਲਾਉਂਦੀਆਂ, ਟੈਂਕ ਚਲਾਉਂਦੀਆਂ, ਤੇ ਉਹ ਉਹਨਾਂ ਨੂੰ ਉਹਨਾਂ ਦੇ ਸਮਾਜ ਨੇ ਦਿੱਤੇ ਆ। ਅਸੀਂ ਜੋ ਆਪਣੀ ਜਵਾਨੀ ਨੂੰ ਦਿੱਤਾ, ਉਹ ਸਾਡੀ ਜਵਾਨੀ ਭੁਗਤ ਰਹੀ ਆ। ਤੇ ਵੀਰੋ, ਨਸ਼ਾ ਥਾਂ ਥਾਂ ਵਿਕੇ ਚਿੱਟਾ ਪੰਜਾਬ ਖਾ ਗਿਆ। ਵੀਰੋ, ਥਾਂ ਥਾਂ ਵਿਕੇ ਚਿੱਟਾ ਪੰਜਾਬ ਖਾ ਗਿਆ। ਵੀਰੋ, ਸਰਕਾਰਾਂ ਨੂੰ ਦੋਸ਼ ਦੇਣੇ, ਲੀਡਰਾਂ ਨੂੰ ਦੋਸ਼ ਦੇਣੇ ਸਾਡੀ ਆਦਤ ਬਣ ਚੁੱਕੀ ਆ, ਪਰ ਚਿੱਟਾ ਸਰਕਾਰ ਨਹੀਂ ਰੋਕ ਸਕਦੀ, ਚਿੱਟਾ ਪੁਲਿਸ ਨਹੀਂ ਰੋਕ ਸਕਦੀ। ਵੀਰੋ, ਜਦੋਂ ਇੰਨੀ ਡਿਮਾਂਡ ਆ, ਇੰਨਾ ਪ੍ਰੋਫਿਟ ਆ, ਇਹ ਵੀਰੋ, ਸਾਨੂੰ ਪੰਜਾਬ ਦੇ ਲੋਕਾਂ ਨੂੰ ਕਦਮ ਉਠਾਉਣੇ ਪੈਣੇ, ਪਰ ਅਸੀਂ ਨਿਕੰਮੇ ਹੋ ਚੁੱਕੇ ਹਾਂ। ਅਸੀਂ ਵੱਡੇ ਲੈਵਲ ਤੇ ਨਿਕੰਮੇ ਹੋ ਚੁੱਕੇ ਹਾਂ। ਉਹ ਤੁਹਾਨੂੰ ਮੈਂ ਦੱਸਦਾ ਕਿਵੇਂ। ਜੇ ਨੌਜਵਾਨੀ ਕੁਰਾਹੇ ਪਈ ਆ, ਮਿਊਜ਼ਿਕ ਨੇ, ਗਾਣਿਆਂ ਨੇ ਕੁਰਾਹੇ ਪਈ ਆ, ਤੇ ਚੰਗੀਆਂ ਫਿਲਮਾਂ ਤੇ ਚੰਗਾ ਮਿਊਜ਼ਿਕ, ਚੰਗੇ ਕਿਰਦਾਰ ਵਾਲੇ ਲੋਕਾਂ ਨੂੰ ਅੱਗੇ ਲਿਆਉਣਾ ਪੈਣਾ, ਜਿਹੜੇ ਚੰਗੀਆਂ ਫਿਲਮਾਂ ਬਣਾ ਸਕਣ, ਚੰਗੇ ਗਾਣੇ ਗਾ ਸਕਣ। ਇਹ ਸਭ ਮਾੜਿਆਂ ਗਾਣਿਆਂ ਤੇ ਮਾੜੀਆਂ ਫਿਲਮਾਂ ਦਾ ਨਤੀਜਾ ਆ। ਦੂਜਾ, ਅਸੀਂ ਲੰਗਰ ਲਾਉਣੇ ਬਹੁਤ ਵਧੀਆ ਗੱਲ ਆ। ਗੁਰੂ ਮਹਾਰਾਜ ਨੇ ਸਾਨੂੰ ਇੱਕੋ ਜਗ੍ਹਾ ਸਾਰੀਆਂ ਜਾਤਾਂ ਪਾਤਾਂ ਨੂੰ ਤੋੜ ਕੇ ਹੋਏ ਬੈਠਣ ਦਾ, ਲੰਗਰ ਛਕਣ ਦਾ ਸੰਧਾਨ ਦਿੱਤਾ ਆ ਤੇ ਨਾਲ ਦੂਜਿਆਂ ਦੀ ਮਦਦ ਕਰਨ ਦਾ ਵੀ ਸੰਧਾਨ ਦਿੱਤਾ ਸਾਡੇ ਮਹਾਰਾਜ ਨੇ। ਪਰ ਸਿਰਫ ਲੰਗਰ ਹੀ ਸਾਡਾ ਧਰਮ ਆ? ਅਸੀਂ ਸਿਰਫ ਲੰਗਰ ਲਾ ਕੇ ਕਹਿਤਾ ਕਿ ਅਸੀਂ ਆਪਣਾ ਧਰਮ ਨਿਭਾ ਲਿਆ? ਨਹੀਂ ਵੀਰੋ, ਸਾਨੂੰ ਸਾਡੀਆਂ ਖੇਡਾਂ ਕਿੱਥੇ ਗਈਆਂ? ਸਾਡੀਆਂ ਖੇਡਾਂ ਦਾ ਬੇੜਾ ਗਰਕ ਹੋ ਗਿਆ। ਜਰਮਨ ਦੀ ਡੱਚ ਕੌਮ ਦੁਨੀਆ ਦੀ ਸਭ ਤੋਂ ਵਧੀਆ ਨਸਲੀ ਕੌਮ ਮੰਨੀ ਜਾਂਦੀ ਆ। ਹਿਟਲਰ ਨੂੰ ਉਸੇ ਤੇ ਮਾਣ ਸੀ ਕਿ ਮੇਰੀ ਨਸਲ ਹੀ ਸਭ ਤੋਂ ਵਧੀਆ ਆ, ਤੇ ਉਹ ਗੱਲ ਵੀ ਸਹੀ ਆ। ਉਸੇ ਚੀਜ਼ ਨੇ ਨਾਜ਼ੀਜ਼ਮ ਨੂੰ ਪੈਦਾ ਕੀਤਾ ਸੀ। ਚਲੋ ਉਹ ਗੱਲਾਂ ਅਲੱਗ ਆ। ਜਰਮਨ ਦੀ ਕੌਮ ਜਿਹੜੀ ਆ, ਉਹ ਸਭ ਤੋਂ ਬੈਸਟ ਮੰਨੀ ਜਾਂਦੀ, ਵਧੀਆ ਨਸਲ, ਤੇ ਸੈਕੰਡ ਸਾਡੇ ਪੰਜਾਬੀ ਆਉਂਦੇ ਆ। ਪਰ ਸਾਡੇ ਪੰਜਾਬ ਵਿੱਚ ਇੱਕ ਵਧੀਆ ਨਸਲ ਨੂੰ ਜਦੋਂ ਗਰਾਊਂਡ ਹੀ ਨਹੀਂ ਹੋਣਗੇ ਤਾਂ ਖੇਡਣਗੇ ਕਿੱਥੇ? ਜਦੋਂ ਖੇਡ ਮੇਲੇ ਨਹੀਂ ਹੋਣਗੇ ਤਾਂ ਖੇਡਣਗੇ ਕਿੱਥੇ? ਸਾਨੂੰ ਪਿੰਡ ਪਿੰਡ ਗਰਾਊਂਡਾਂ ਬਣਾਉਣੀਆਂ ਪੈਣੀਆਂ। ਬਹੁਤ ਪੈਸਾ ਲੋਕਾਂ ਕੋਲ, ਇਹ ਗਰਾਊਂਡ ਬਣਾਉਣਾ ਕੋਈ ਬਹੁਤ ਵੱਡੀ ਗੱਲ ਨਹੀਂ ਹੈਗੀ, ਇੱਕ ਕਿੱਲੇ 'ਚ ਗਰਾਊਂਡ ਬਣ ਜਾਂਦੀ ਆ। ਸਾਨੂੰ ਹਰ ਪਿੰਡ 'ਚ ਖੇਡ ਮੇਲੇ ਕਰਾਉਣੇ ਪੈਣੇ ਆ, ਖਿਡਾਰੀਆਂ ਨੂੰ ਚੰਗੇ ਇਨਾਮ ਦੇਣੇ ਪੈਣੇ ਆ। ਜਿਹੜਾ ਖਿਡਾਰੀ ਜਿੱਤ ਗਿਆ, ਉਹਨੂੰ ਅਸੀਂ ਲੱਖ ਰੁਪਈਆ ਦੇਤਾ, ਬਾਕੀਆਂ ਨੂੰ ਕੁਛ ਦਿੱਤਾ ਹੀ ਨਹੀਂ, ਇਦਾਂ ਨਹੀਂ ਚੱਲਣਾ। ਹਰ ਖਿਡਾਰੀ ਜਿਹੜਾ ਖੇਡ 'ਚ ਪਾਰਟੀਸਪੇਟ ਕਰਦਾ, ਉਹਨੂੰ ਪੈਸੇ ਦਿੱਤੇ ਜਾਣ। ਬਹੁਤ ਸਾਰੇ ਸਾਡੇ ਖਿਡਾਰੀ ਆ ਨਚਾਰਾਂ ਭੰਡਾਂ ਨਾਲ ਬਾਉਂਸਰ ਬਣੇ ਹੋਏ ਵਿਚਾਰੇ। ਇਹ ਮੈਂ ਚੰਡੀਗੜ੍ਹ ਜਦੋਂ ਸੀਗਾ ਤਾਂ ਮੇਰੇ ਨਾਲ ਬੜਾ ਮੈਨੂੰ ਦੁੱਖ ਲੱਗਾ ਕਿ ਜਿਹੜੇ ਸਾਡੇ ਅਸਲੀ ਹੀਰੇ ਆ, ਉਹ ਬਾਉਂਸਰ ਬਣੇ ਪਏ ਆ। ਜਦੋਂ ਖਿਡਾਰੀਆਂ ਨੂੰ ਪੈਸੇ ਨਹੀਂ ਦਿੱਤੇ ਜਾਣਗੇ ਤੇ ਉਹਨਾਂ ਆਪਣਾ ਢਿੱਡ ਵੀ ਤੇ ਭਰਨਾ ਨਾ, ਉਹ ਕੁਝ ਨਾ ਕੁਝ ਤਾਂ ਕਰਨਗੇ ਨਾ। ਹੁਣ ਜੇ ਖਿਡਾਰੀ ਸਵੇਰੇ ਕੰਮ ਜਾਵੇ ਤੇ ਸ਼ਾਮਾਂ ਨੂੰ ਆ ਕੇ ਖੇਡੇ, ਉੱਦਾਂ ਤਾਂ ਨਹੀਂ ਹੋਣਾ। ਖਿਡਾਰੀਆਂ ਨੂੰ ਇਹ ਟੈਨਸ਼ਨ ਨਾ ਹੋਵੇ ਉਹਨਾਂ ਨੂੰ ਕਮਾਉਣਾ ਨਾ ਪਵੇ ਬਾਹਰ, ਉਹਨਾਂ ਨੂੰ ਖੇਡਾਂ ਵਿੱਚੋਂ ਹੀ ਪੈਸੇ ਆਉਣ। ਜ਼ਰੂਰੀ ਨਹੀਂ ਕਿ ਜਿਹੜਾ ਜਿੱਤ ਗਿਆ ਉਹਦੀ ਜੇਬ 'ਚ ਹੀ ਪੈਸੇ ਪੈਣ। ਜਿਸ ਵੀ ਖਿਡਾਰੀ ਨੇ ਪਾਰਟੀਸਪੇਟ ਕੀਤਾ, ਉਹਨੂੰ ਪੈਸੇ ਦਿੱਤੇ ਜਾਣ ਤਾਂ ਕਿ ਨੌਜਵਾਨਾਂ ਵਿੱਚ ਉਤਸ਼ਾਹ ਵਧੇ। ਪਿੰਡੋਂ ਪਿੰਡ ਹਰ ਛੇ ਮਹੀਨੇ ਬਾਅਦ ਖੇਡ ਮੇਲਾ ਕਰਾਇਆ ਜਾਵੇ ਤੇ ਲੋਕ ਇਸ ਵਿੱਚ ਵੱਧ ਚੜ੍ਹ ਕੇ ਪੈਸੇ ਦਾ ਯੋਗਦਾਨ ਪਾਉਣ। ਸਾਡੇ ਜਦੋਂ ਦੱਸਦਾ ਸੀ ਇੱਕ ਬਾਪੂ, ਜਦੋਂ ਭਲਵਾਨ ਹੁੰਦੇ ਸੀ ਨਾ, ਤੇ ਜਿਹੜਾ ਵੀ ਪਿੰਡ 'ਚ ਭਲਵਾਨ ਹੁੰਦਾ ਹੈ ਨਾ, ਪਿੰਡੋਂ ਪਿੰਡ ਹਰ ਘਰ ਉਹਦੇ ਘਰ ਘਿਓ ਦਾ ਪੀਪਾ ਰੱਖ ਆਉਂਦਾ ਸੀ। ਦੇਖੋ ਇੱਕ ਕਿੱਡੀ ਸਾਡੇ ਪੰਜਾਬ ਦੇ ਲੋਕਾਂ ਦਾ ਇੱਕ ਪੋਜ਼ਿਟਿਵ ਪੁਆਇੰਟ ਸੀ। ਕੋਈ ਵੀ ਖਿਡਾਰੀ ਹੁੰਦਾ ਸੀ, ਘਿਓ ਲੋਕਾਂ ਪਿੰਡ ਦਿਆਂ ਲੈ ਕੇ ਦੇਣਾ, ਬਦਾਮ ਲੈ ਕੇ ਦੇਣਾ ਵੀ ਪੁੱਤ ਤੂੰ ਖੇਡ, ਅਸੀਂ ਤੇਰੇ ਨਾਲ। ਤੇ ਹੁਣ ਜੇ ਸਾਡਾ ਭਲਵਾਨ, ਸਾਡਾ ਕਬੱਡੀ ਦਾ ਖਿਡਾਰੀ ਉਹੀ ਸੋਚੂਗਾ ਵੀ ਮੈਂ ਖੇਡਦਾ ਤੇ ਹੈਗਾ ਤੇ ਮੈਨੂੰ ਰੋਟੀ ਵੀ ਕਮਾਉਣੀ ਪੈਣੀ ਆ, ਤੇ ਫੇਰ ਉਹ ਕੀ ਖੇਡੂਗਾ? ਨੌਜਵਾਨਾਂ ਪਿੰਡੋਂ ਪਿੰਡ ਜਿੰਮ, ਪਿੰਡੋਂ ਪਿੰਡ ਸਪੋਰਟਸ ਕਲੱਬ, ਗਰਾਊਂਡ ਬਣਾਓ, ਹਰ ਛੇ ਮਹੀਨੇ ਬਾਅਦ ਮੇਲਾ ਲਾਓ ਉੱਥੇ, ਖੇਡ ਮੇਲਾ, ਖਿਡਾਰੀਆਂ ਨੂੰ ਚੰਗੇ ਪੈਸੇ ਦੇਵੋ। ਇੱਕ ਸਾਲ ਦੇ ਵਿੱਚ ਨਸ਼ਾ ਪੰਜਾਬ ਤੋਂ ਖਤਮ ਹੋ ਜਾਣਾ ਹੈ, ਇੱਕ ਸਾਲ ਦੇ ਵਿੱਚ। ਪਰ ਜੇ ਅਸੀਂ ਕਰਨਾ ਹੀ ਕੱਖ ਨਹੀਂ ਤਾਂ ਫੇਰ ਨਹੀਂ ਕੁਝ ਵੀ ਹੋਣਾ, ਫੇਰ ਛਣਕਣਾ ਹੋਣਾ ਹੈ, ਕੁਝ ਨਹੀਂ ਹੋਣਾ ਫਿਰ। ਸਾਡੇ ਬੁੱਧੀਜੀਵੀ ਕਿੱਥੇ ਮਰ ਗਏ ਜਿਹੜੇ ਬੋਲਦੇ ਹੁੰਦੇ ਸੀ, ਪਤਾ ਹੀ ਨਹੀਂ। ਆ ਜਿਹੜੇ ਅੱਜ ਕੱਲ੍ਹ ਦੇ ਜਿੰਨੇ ਠੱਗ ਚੋਰ ਬੁੱਧੀਜੀਵੀ ਬਣੇ ਹੋਏ, ਇਹ ਉਹ ਬੋਲਦੇ ਜਨਤਾ ਨੂੰ ਚੰਗਾ ਕੀ ਲੱਗੇ, ਜਿਹ 'ਚ ਉਹਨਾਂ ਨੂੰ ਵਿਊ ਹੋਣ। ਸਭ ਫਰੋਡੀਏ। ਸਮਾਜ ਇੱਧਰ ਨੂੰ ਜਾ ਰਿਹਾ, ਬੁੱਧੀਜੀਵੀ ਉਹਨੂੰ ਸਿੱਧੀ ਦਿਸ਼ਾ ਦਿੰਦਾ ਆ, ਭਾਵੇਂ ਉਹਨੂੰ ਉਹਦੇ ਵਿੱਚ ਪ੍ਰੋਬਲਮ ਹੀ ਹੋ ਜਾਏ, ਉਹਨੂੰ ਸਟਰਗਲ ਹੀ ਕਰਨਾ ਪਵੇ ਜਾਂ ਉਹਨੂੰ ਪ੍ਰੋਬਲਮ ਸਹਿਣੀਆਂ ਪੈਣ, ਪਰ ਉਹ ਆਪਣੇ ਸਮਾਜ ਨੂੰ ਲਾਈਨ ਤੇ ਸੇਧ ਤੇ ਰੱਖਦਾ ਆ। ਪਰ ਸਾਡੇ ਉਹ ਬੰਦੇ ਮਰ ਗਏ ਹੁਣ ਇਸ ਟਾਈਮ, ਹੈ ਨਹੀਂ ਕੋਈ। ਯਾਰ ਕਿੱਡੀ ਸ਼ਰਮ ਵਾਲੀ ਗੱਲ ਆ, ਸਾਰੇ ਅਸੀਂ ਪੰਜਾਬੀ ਜਾਣਦੇ ਹਾਂ ਵੀ ਸਾਡੀ ਨੌਜਵਾਨੀ ਵਿਦੇਸ਼ਾਂ ਵਿੱਚ ਰੋਡਾਂ ਤੇ ਸੌਂਦੀ ਆ, ਰਾਹਾਂ ਤੇ, ਤੇ ਸਾਡੀਆਂ ਧੀਆਂ ਵਿਦੇਸ਼ਾਂ 'ਚ ਜਿਸਮ ਵੇਚਦੀਆਂ। ਸੱਚੀ ਗੱਲ ਆ, ਕੋਈ ਝੂਠ ਨਹੀਂ ਹੈਗਾ। ਉਹ ਧੀਆਂ ਸਾਡੀਆਂ ਹੀ ਆ ਯਾਰ। ਇੱਕ ਵਾਰ ਮੈਂ ਕਿਤੇ ਇਹੋ ਗੱਲ ਕੀਤੀ ਤੇ ਉੱਥੇ ਮੇਰੇ ਨਾਲ ਦੋ ਚਾਰ ਲੜ ਪਏ, ਤੂੰ ਇਹ ਗੱਲ ਕਿਉਂ ਕਹੀ, ਸਾਡੀਆਂ ਵੀ ਕੁੜੀਆਂ ਗਈਆਂ ਹੋਈਆਂ ਵਾ। ਉਹ ਭਰਾਵੋ, ਸਾਡੀਆਂ ਤੁਹਾਡੀਆਂ ਸਾਰਿਆਂ ਦੀਆਂ ਧੀਆਂ ਆ।
ਉਹ ਕੋਈ ਕਹਿ ਦੂਗਾ ਵੀ ਨਹੀਂ, ਸਾਡੀ ਕੁੜੀ ਦੇ ਉੱਤੇ। ਯਾਰ, ਇੱਕ ਇਹੋ ਜਿਹਾ ਕੰਮ ਚੱਲਦਾ ਵਾ ਕੈਨੇਡਾ ਵਿੱਚ, ਉਹਨੂੰ ਖਰੇ ਕੀ ਕਹਿੰਦੇ, ਉਹਦੇ ਵਿੱਚ ਕੀ ਹੁੰਦਾ ਆ। ਉਹਦੇ ਵਿੱਚ ਲੜਕੀ ਨੂੰ ਉਹਨਾਂ ਨੇ ਮਤਲਬ ਆਟੋਮੈਟਿਕ ਸਾਈਟ ਆ, ਉੱਥੇ ਮੈਸੇਜ ਆਉਣਾ ਵਾ, ਲੜਕੀ ਨੇ ਸ਼ਾਮ ਨੂੰ ਪੈਸੇ ਪੇਮੈਂਟ ਹੋ ਜਾਣੀ, ਉਹਨੇ ਜਾਣਾ ਕਿਸੇ ਨਾਲ, ਸਵੇਰੇ ਆ ਜਾਣਾ, ਕਿਸੇ ਨੂੰ ਪਤਾ ਨਹੀਂ ਚੱਲਣਾ। ਅਸੀਂ ਇਹ ਵਾਲੀ ਨਸਲ ਹੈ ਨਹੀਂ ਸੀ। ਪੰਜ ਹਜ਼ਾਰ ਸਾਲ ਦਾ ਇਤਿਹਾਸ ਮੈਂ ਪੰਜਾਬ ਦਾ ਪੜ੍ਹਿਆ ਆ। ਕੰਬੋਜਾ ਕਿੰਗਡਮ ਤੋਂ ਲੈ ਕੇ ਗ੍ਰੀਕ ਡਾਇਨੈਸਟੀ, ਮੌਰੀਆਜ਼, ਕਨਿਸ਼ਕ, ਗੁਪਤਾ, ਹਰਸ਼ਾ, ਰਾਜਪੂਤ ਡਾਇਨੈਸਟੀ, ਤੁਰਕ ਡਾਇਨੈਸਟੀ, ਮੁਗਲ ਡਾਇਨੈਸਟੀ, ਕਦੇ ਪੰਜਾਬ ਦੀ ਔਰਤ ਨੇ ਜਿਸਮ ਨਹੀਂ ਵੇਚਿਆ ਸੀ, ਨਾ ਕਦੇ ਆ ਨੱਚਣ ਗਾਉਣ ਵਾਲਾ ਕੰਮ ਕੀਤਾ ਸੀ। ਠੀਕ ਆ, ਸਿੰਗਰ ਹੁੰਦੇ ਆ, ਉਹ ਇੱਕਾ ਦੁੱਕਾ ਵੱਖਰੀ ਗੱਲ ਆ। ਸਾਰੇ ਸਮਾਜ ਦਾ ਹੀ ਬੇੜਾ ਬਹਿ ਜਾਏ, ਇਹ ਕਦੀ ਨਹੀਂ ਹੋਇਆ ਸੀ। ਇਹ ਪੰਜ ਹਜ਼ਾਰ ਸਾਲ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ। ਇਹ ਸਾਨੂੰ ਪੰਜਾਬੀਆਂ ਨੂੰ ਸੋਚਣਾ ਪੈਣਾ, ਸ਼ਰਮ ਆਪਾਂ ਨੂੰ ਆਊਗੀ ਤਾਂ ਆ। ਆਪਾਂ ਸੈਲਫਿਸ਼ ਹੋ ਚੁੱਕੇ ਆ। ਆਪਾਂ ਸਿਰਫ ਆਪਣੇ ਖੁਦ ਵਾਸਤੇ ਕਰਨਾ ਚਾਹੁੰਦੇ ਆ, ਆਪਾਂ ਸਮਾਜ ਵਾਸਤੇ ਕੁਝ ਨਹੀਂ ਕਰਨਾ ਚਾਹੁੰਦੇ। ਹਰ ਬੰਦਾ ਜੋ ਮਰਜ਼ੀ ਰੂਲ ਤੋੜ ਕੇ, ਠੱਗੀਆਂ ਠੋਰੀਆਂ ਮਾਰ ਕੇ, ਜਿੱਦਾਂ ਮਰਜ਼ੀ ਕਰਕੇ ਆਪਣਾ ਜੁਗਾੜ ਕਰੀ ਜਾਂਦਾ, ਬਸ ਇੱਥੋਂ ਤੱਕ ਸੀਮਤ ਹੈ, ਉਸ ਤੋਂ ਅੱਗੇ ਕੁਝ ਨਹੀਂ। ਸੋਚਣਾ ਪੈਣਾ ਵੀਰੋ, ਸੋਚਣਾ ਪੈਣਾ, ਸੋਚਣਾ ਪੈਣਾ। ਖੇਡ ਮੇਲੇ ਇੱਕੋ ਇੱਕ ਨਸ਼ੇ ਦਾ ਹੱਲ ਆ। ਖੇਡ ਮੇਲੇ, ਵੱਧ ਤੋਂ ਵੱਧ ਖੇਡ ਮੇਲੇ ਕਰਾਓ, ਖਿਡਾਰੀਆਂ ਨੂੰ ਵੱਧ ਤੋਂ ਵੱਧ ਪੈਸਾ ਦਿਓ। ਜਦੋਂ ਖਿਡਾਰੀਆਂ ਨੂੰ ਮਾਲ ਆਊਗਾ, ਉਹ ਨਸ਼ੇ ਦੇ ਕੋਲ ਨਹੀਂ ਨੌਜਵਾਨੀ ਜਾਊਗੀ, ਹਰ ਨੌਜਵਾਨ ਖੇਡੂਗਾ। ਸਰਕਾਰਾਂ ਇੱਕ ਮਿਊਨਿਸਪਲ ਕਾਰਪੋਰੇਸ਼ਨ ਦੀ ਤਰ੍ਹਾਂ ਹੁੰਦੀਆਂ, ਉਹਨਾਂ ਸਿਸਟਮ ਸੰਭਾਲਣਾ ਹੁੰਦਾ ਆ। ਰੈਵੋਲੂਸ਼ਨ ਜਨਤਾ 'ਚੋਂ ਆਉਂਦਾ, ਕ੍ਰਾਂਤੀ ਜਨਤਾ 'ਚੋਂ ਆਉਂਦੀ, ਜਨਤਾ 'ਚੋਂ ਲੋਕ ਇਕੱਠੇ ਹੁੰਦੇ, ਉਹ ਸੋਚਦੇ ਕਿ ਆਪਾਂ ਇਸ ਤਰ੍ਹਾਂ ਕਰੀਏ, ਇਸ ਤਰ੍ਹਾਂ ਕਰੀਏ, ਇਸ ਤਰ੍ਹਾਂ ਕਰੀਏ। ਹੁਣ ਸਰਕਾਰ ਪਿੰਡ ਪਿੰਡ ਆ ਕੇ ਥੋੜੀ ਖੇਡ ਮੇਲੇ ਕਰਾਊਗੀ, ਤੇ ਜੇ ਸਰਕਾਰ ਪੈਸੇ ਵੀ ਦੇ ਜਾਊਗੀ ਤੇ ਤੁਹਾਡੇ ਸਾਡੇ ਪੰਚਾਂ ਸਰਪੰਚਾਂ ਹੀ ਖਾ ਜਾਣੇ ਆ। ਇਹ ਪਿੰਡ ਦੇ ਲੋਕਾਂ ਨੂੰ ਸੋਚਣਾ ਪੈਣਾ, ਹਰ ਪਿੰਡ ਦੇ ਲੋਕਾਂ ਨੂੰ ਸੋਚਣਾ ਨਹੀਂ, ਕਰਨਾ ਪੈਣਾ ਆ, ਤਾਂ ਸਾਡੀ ਜੋ ਨੌਜਵਾਨੀ ਨਸ਼ੇ ਤੋਂ ਬਚੂਗੀ। ਜਦੋਂ ਖੇਡ ਮੇਲੇ ਹੋਣਗੇ, ਮਾਹੌਲ ਬਣੂਗਾ, ਸਾਡੀ ਨੌਜਵਾਨੀ ਪੰਜਾਬ ਛੱਡ ਛੱਡ ਬਾਹਰ ਨੂੰ ਨਹੀਂ ਭੱਜੂਗੀ। ਜੇ ਦਸ ਬੰਦੇ ਖੇਡਣ ਵਾਲੇ ਹੁੰਦੇ ਆ ਤਾਂ ਤਿੰਨ ਸੌ ਬੰਦਾ ਦੇਖਣ ਵਾਲਾ ਹੁੰਦਾ ਆ। ਜਦੋਂ ਨਾ ਖੇਡ ਹੋਊਗੀ, ਨਾ ਖੇਡਣ ਵਾਲੇ ਹੋਣਗੇ, ਨਾ ਦੇਖਣ ਵਾਲੇ ਹੋਣਗੇ, ਤੇ ਫਿਰ ਰਿਜ਼ਲਟ ਕੁਝ ਹੋਰ ਹੋਵੇਗਾ। ਧੰਨਵਾਦ ਵੀਰੋ, ਧੰਨਵਾਦ।